ਮੋਟਰਸਾਈਕਲ ਅਤੇ ਸੀਮੈਂਟ ਮਿਕਸਰ ਗੱਡੀ ਦੀ ਭਿਆਨਕ ਟੱਕਰ, ਦੋ ਨੌਜਵਾਨ ਗੰਭੀਰ ਜ਼ਖਮੀ, ਨੌਜਵਾਨਾਂ ਨੂੰ ਕਰਾਇਆ ਗਿਆ ਹਸਪਤਾਲ ਵਿੱਚ ਭਰਤੀ। ਇੱਕ ਨੌਜਵਾਨ ਦੀ ਹਾਲਤ ਗੰਭੀਰ ਦੇਖਦੇ ਹੋਏ ਕੀਤਾ ਪਟਿਆਲਾ ਦੇ ਰਜਿੰਦਰਾ ਹਸਪਤਾਲ ਰੈਫਰ। ਜ਼ਿਲ੍ਹਾ ਪ੍ਰਸ਼ਾਸਨ ਦੇ ਕਹੇ ਅਨੁਸਾਰ ਵੀ ਨਹੀਂ ਰੁਕਿਆ ਹੈਵੀ ਗੱਡੀਆਂ ਦਾ ਦਿਨ ਦਿਹਾੜੇ ਚੱਲਣਾ। ਇੱਕ ਹਾਦਸਾ ਹਜੇ ਠੰਡਾ ਵੀ ਨਹੀਂ ਹੋਇਆ ਅਤੇ ਅੱਜ ਸਮਾਣਾ ਭਵਾਨੀਗੜ੍ਹ ਰੋਡ ਤੇ ਬਿਲਕੁਲ ਸ਼ਹਿਰ ਦੇ ਅੰਦਰ ਹੋਇਆ ਭਿਆਨਕ ਸੜਕ ਹਾਦਸਾ। ਮੌਕੇ ਤੇ ਇਕੱਤਰ ਲੋਕਾਂ ਵੱਲੋਂ ਦੱਸਿਆ ਗਿਆ ਕਿ ਦੋ ਮੋਟਰਸਾਈਕਲ ਸਵਾਰਾਂ ਨੂੰ ਸੀਮੈਂਟ ਵਾਲੀ ਮਿਕਸਰ ਗੱਡੀ ਨੇ ਟੱਕਰ ਮਾਰੀ ਹੈ। ਦੋਨੋਂ ਨੌਜਵਾਨ ਗੰਭੀਰ ਰੂਪ ਵਿੱਚ ਜ਼ਖਮੀ ਹੋਏ, ਜਿਨ੍ਹਾਂ ਨੂੰ ਸਿਵਲ ਹਸਪਤਾਲ ਸਮਾਣਾ ਲਿਆਂਦਾ ਗਿਆ। ਡਾਕਟਰ ਦੇ ਕਹੇ ਅਨੁਸਾਰ ਇੱਕ ਨੌਜਵਾਨ ਜੋਗੇਸ਼ ਕੁਮਾਰ ਵਾਸੀ ਕਲਬੁਰਸ਼ਾ ਅਤੇ ਦੂਜਾ ਲੜਕਾ ਸ਼ਗਨਦੀਪ ਉਮਰ ਉੱਨੀ ਸਾਲ ਵਾਸੀ ਗਜੇਵਾਸ ਹੈ। ਇੱਕ ਨੌਜਵਾਨ ਦੀ ਹਾਲਤ ਗੰਭੀਰ ਹੋਣ ਕਾਰਨ ਉਸ ਨੂੰ ਪਟਿਆਲਾ ਦੇ ਸਰਕਾਰੀ ਰਜਿੰਦਰਾ ਹਸਪਤਾਲ ਵਿੱਚ ਭੇਜ ਦਿੱਤਾ ਗਿਆ ਹੈ। ਤੁਸੀਂ ਦੇਖ ਰਹੇ ਹੋ News Reader Punjab ਤੇ ਸ਼ਾਮ ਬਜਾਜ ਦੀ ਸਮਾਣਾ ਤੋਂ ਰਿਪੋਰਟ।
ਜੀ, ਕਿਵੇਂ ਹੋਇਆ ਇਹ ਜਿਹੜਾ ਹਾਦਸਾ ਕੋਈ ਵਾਪਰਿਆ ਇਹ?
ਮੈਂ ਸਮਾਨ ਪਾ ਰਿਹਾ ਸੀ, ਜਦੋਂ ਵੱਜਿਆ ਕੜਕ ਹੋਇਆ, ਮੈਂ ਤਾਂ ਅੰਦਰੋਂ ਭੱਜ ਗਿਆ। ਜਦੋਂ ਦੇਖਿਆ ਬੰਦੇ ਚੱਕੇ, ਉਹ ਘੋੜਾ ਦੀ ਉਹ ਖੜਾ ਹੈ, ਉੱਪਰ ਰਿਹਾ, ਉਹ ਚੜਿਆ ਉੱਪਰ ਦੀ।
ਤੇ ਮੁੰਡੇ ਸਰਦਾਰ ਸੀਗੇ ਕਿ ਮੋਨੇ ਸੀ ਬਾਈ ਜੀ?
ਵੀਰੇ, ਇੰਨਾ ਤਾਂ ਹੁਣ ਉਹਨਾਂ ਦਾ ਪੱਕਾ ਪੁੱਗਾ ਜ਼ਿਆਦਾ ਉਤਰ ਗਿਆ, ਪਰਨੇ ਬੰਨੇ ਤੇ ਮੋਨੇ।
ਪਤਾ ਲੱਗਿਆ ਕਿੱਥੋਂ ਦੇ ਨੇ ਉਹ?
ਗਾਜੇ ਬਾਦ ਦੇ ਦੱਸਦੇ ਨੇ ਵੀਰੇ।
ਜਿਹੜੇ ਮੁੰਡੇ ਸੀਗੇ ਗਾਜੇਵਾਸ ਦੇ ਸੀਗੇ।
ਜਗ੍ਹਾ ਜੇ ਵਾਸਤੇ ਨੇ।
ਗਾਜੇ ਬਾਦ ਨੇ।
ਤੇ ਡਰਾਈਵਰ ਫੜ ਲਿਆ?
ਡਰਾਈਵਰ ਵੀਰੇ ਆ ਗਿਆ ਸੀ ਉੱਥੋਂ, ਡਰਾਈਵਰ ਗੱਡੀ ਖੜਿਆ ਉੱਥੇ ਬਾਗਾ ਜੀ ਕਹਿੰਦੇ ਨਾਲ ਹਸਪਤਾਲ ਦੇ ਹਾਂ ਨਾਲ।
ਨਾਲ ਹੀ ਗਿਆ।
ਸ਼ਗਨਦੀਪ ਸ਼ਰਮਾ ਜੀ।
ਸ਼ਗਨਦੀਪ ਜੀ, ਕਿੱਥੇ ਐਕਸੀਡੈਂਟ ਹੋਇਆ ਇਹ?
ਮੋੜ ਤੇ, ਮੋੜ ਤੇ ਜੀ।
ਮੋੜ ਤੇ, ਭਵਾਨੀਗੜ੍ਹ ਰੋਡ ਤੇ?
ਸਮਾਣੇ ਤੋਂ ਆਏ ਸੀ ਜੀ, ਭਵਾਨੀਗੜ੍ਹ ਰੋਡ ਤੇ ਜੀ।
ਤੁਸੀਂ ਸਮਾਣੇ ਤੋਂ ਜਾ ਰਹੇ ਸੀਗੇ, ਆ ਰਹੇ ਸੀਗੇ?
ਆ ਰਹੇ ਸੀ ਹੁਣ ਤੋਂ।
ਆ ਰਹੇ ਸੀਗੇ।
ਕੁਝ ਪਤਾ ਨਹੀਂ ਹੈਗਾ ਜੀ, ਇੰਨਾ ਯਾਦ ਹੈਗਾ ਟੀਪਰ ਵਾਲੇ ਦੇ ਵਿੱਚ ਮਾਰੇ ਲਿਆ ਜੀ।
ਤੇ ਜਿਹੜੇ ਉਹ ਮਿਕਸਚਰ ਟਿੱਪਰ ਵਾਲੇ ਨੇ, ਟਰੱਕ ਸੀਗਾ, ਉਹ ਖੜਿਆ ਸੀਗਾ ਕਿ ਭੱਜ ਗਿਆ?
ਭੱਜ ਗਏ ਜੀ।
ਖੜਿਆ ਨਹੀਂ ਸੀਗਾ ਉਹ?
ਨਹੀਂ।
ਕਰਦੇ ਹੋ?
ਇਨਸਾਫ ਚਾਹੀਦਾ ਜੀ, ਉਹਤੇ ਕਾਰਵਾਈ ਕੀਤੀ ਜਾਵੇ ਜੀ ਟੀਪਰ ਵਾਲੇ ਤੇ।
ਤੇ ਕਿਸ ਤਰ੍ਹਾਂ ਦੀ ਉਹਨਾਂ ਦੀ ਹਾਲਤ ਹੈ ਤੇ ਕਿਵੇਂ ਕੁਛ ਲੱਗਿਆ ਪਤਾ ਜੀ ਕਿਸ ਤਰ੍ਹਾਂ ਦਾ?
ਸਾਡੇ ਕੋਲ ਦੋ ਮਰੀਜ਼ ਆਏ ਨੇ ਤਕਰੀਬਨ, ਅ, ਯੋਗੇਸ਼ ਕੁਮਾਰ ਹੈ, ਇਹ ਸਨ of Hardeep Singh ਹੈ, ਇਹ ਰੈਜ਼ੀਡੈਂਟ ਆਫ ਕੁਲਬੁਰਸ਼ਾ ਹੈ, ਤੇ ਇੱਕ ਦੂਜਾ ਪੇਸ਼ੈਂਟ ਹੈ ਜਿਹੜਾ ਬੱਚਾ ਹੈਗਾ ਉੱਨੀ ਸਾਲ ਦਾ, ਉਹ ਸ਼ਗਨਦੀਪ ਹੈ, ਸਨ of Darshan Kumar, ਇਹ ਰੈਜ਼ੀਡੈਂਟ ਆਫ ਗਾਜੇਵਾਸ ਹੈ ਜੀ।
ਇੱਕ ਗਾਜੇ ਵਾਸਤੇ, ਦੂਜਾ ਇੱਕ ਗਾਜੇ ਵਾਸਤੇ ਕੁਲਬੁਰਸ਼ਾ ਦਾ ਸੀ ਜੀ।
ਕੁਲਬੁਰਸ਼ਾ ਦਾ ਜੀ, ਯੋਗੇਸ਼ ਕੁਮਾਰ। ਹਾਂਜੀ ਹਾਂਜੀ।
ਤੇ
ਜਿਹੜਾ ਮਰੀਜ਼ ਕੁਲਬੁਰਸ਼ਾ ਦਾ ਸੀ ਯੋਗੇਸ਼ ਕੁਮਾਰ, ਉਹਦੀ ਥੋੜੀ ਹਾਲਤ ਗੰਭੀਰ ਸੀ। ਉਹਦੇ ਅ, ਮਤਲਬ ਜਿਹੜਾ ਪੱਟ ਹੁੰਦਾ ਉੱਪਰਲੀ ਸਾਈਡ, ਉਹਦੇ ਕਾਫੀ ਡੂੰਘਾ ਜ਼ਖਮ ਸੀ ਤੇ ਬਹੁਤ ਬਲੀਡਿੰਗ ਵੀ ਹੋ ਗਈ ਸੀ ਉਹਦੇ। ਉਹਨੂੰ ਅਸੀਂ ਫਸਟ ਏਡ ਦੇ ਕੇ ਪ੍ਰਾਇਮਰੀ ਉਹਨੂੰ ਰੈਫਰ ਕਰਤਾ ਰਜਿੰਦਰਾ ਹਸਪਤਾਲ।
ਦੂਜਾ ਮਰੀਜ਼ ਸਾਡੇ ਕੋਲ ਹੀ ਹੈ, ਉਹਦੀ ਵੀ ਸੱਟ ਹੈਗੀ ਹੈ, ਸਿਰ ਤੇ ਸੱਟ ਹੈਗੀ ਹੈ ਉਹਦੇ। ਉਹਨੂੰ ਅੱਗੇ ਫਰਦਰ ਜਾਂਚ ਤੋਂ ਬਾਅਦ ਦੇਖਦੇ ਹਾਂ ਵੀ ਉਰੇ ਆਪਾਂ ਮੈਨੇਜ ਕਰ ਸਕਦੇ ਹਾਂ ਕਿ ਉਹ ਸੁੱਤ 'ਚ।
ਕੀ ਉਹ ਹੁਣ ਇਸ ਟਾਈਮ ਸੁਰਤੇ ਚ ਹੈ ਜੀ ਉਹ?
ਉਹ ਜਿਹੜਾ ਦੂਸਰਾ ਮੁੰਡਾ ਹੈ, ਉਹ ਹੈ ਬਿਆਨ ਦੇਣ ਦੇ ਹੱਕ ਵਿੱਚ?
ਹਾਂ। ਹਾਂ, ਉਹ ਹੈ, ਉਹਨੂੰ ਪਰ ਯਾਦ ਨਹੀਂ ਕੁਛ ਕੋਈ ਖਾਸ ਨਹੀਂ, ਕਿਉਂਕਿ ਉਹ ਰੀਕੈਪਚੁਲੇਟ ਨਹੀਂ ਕਰ ਪਾ ਰਿਹਾ ਚੀਜ਼ਾਂ ਨੂੰ, ਬਟ ਫਿਰ ਠੀਕ ਹੈ ਉਹ ਉਹ ਠੀਕ।